ਜੇ ਆਪਣਿਆਂ ਲਈ ਨਾ ਕਰਾਂਗੇ ਤਾਂ ਫਿਰ ਹੋਰ ਕਿਹਦੇ ਲਈ ਕਰਾਂਗੇ? ਉਹਦਾ ਜਿਗਰ ਦਾ ਟੁਕੜਾ ਸੀ, ਬਹੁਤ ਪਿਆਰਾ ਇਨਸਾਨ, ਐਸਾ ਇਨਸਾਨ ਮੈਂ ਨਹੀਂ ਦੇਖਿਆ।
ਮਾਨ ਸਾਹਿਬ,
ਚੁੱਪ ਦੇ ਵਿੱਚ ਉਹਨੇ ਜ਼ਿੰਦਗੀ ਕੱਟੀ ਹੈ ਔਰ ਕਿਸੇ ਨੂੰ ਕੁਛ ਉਹ ਕਿ ਮੈਨੂੰ ਆਹ ਦੇ ਦਿਓ, ਮੈਨੂੰ ਆਹ ਚਾਹੀਦਾ। ਮੇਰਾ ਮੇਰਾ ਬਾਈ ਹੈ ਉੱਥੇ ਤੱਕ ਪਹੁੰਚਿਆ ਹੋਇਆ, ਮੈਨੂੰ ਕੋਈ ਚੀਜ਼ ਉਹਦੇ ਤੋਂ ਚਾਹੀਦੀ ਨਾ।
ਡਿਸਕਲੋਜ਼ ਹੀ ਨਹੀਂ ਕੀਤਾ ਕੁਛ
ਮਾਨ ਸਾਹਿਬ।
ਮੇਰੇ ਦਾ ਮੇਰੇ ਦਾ ਬਾਹਲੇ ਸਵਾਲ ਨਾ ਕਰੋ।
ਜੀ। Please, thank you, thank you, thank you, thank you.
ਰੱਬਾ ਕਦੇ ਵੀ ਨਾ ਭੈਣ ਵਿਛੋੜੇ।
ਜਦੋਂ ਕੋਈ ਜੀ ਤੁਰ ਜਾਂਦਾ ਤੇ ਇਹ ਜੋ ਕਮੀ ਹੈ, ਪਰਿਵਾਰ ਵਾਲਿਆਂ ਨੂੰ ਹੀ ਜ਼ਿਆਦਾ ਪਤਾ ਹੁੰਦੀ ਹੈ, ਕਿਉਂਕਿ ਉਹਨਾਂ ਨੇ ਸਾਰੀ ਜ਼ਿੰਦਗੀ ਉਹਨਾਂ ਨਾਲ ਬਿਤਾਈ ਹੁੰਦੀ ਹੈ। ਸੋ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਅ, ਮਾਨ ਸਾਹਿਬ ਔਰ ਉਹਨਾਂ ਦੇ- ਉਹਨਾਂ ਦੇ ਪਰਿਵਾਰ ਦੇ ਨਾਲ ਹਾਂ ਤੇ ਵਾਹਿਗੁਰੂ ਅੰਕਲ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦੱਸ ਸਕਦਾ, ਕਿਉਂਕਿ ਅਸੀਂ ਤਾਂ ਬਹੁਤ ਛੋਟੇ ਸੀ ਜਦੋਂ ਮਾਨ ਸਾਹਿਬ ਜਾਂ ਅ, ਗੁਰਪੰਥ ਅੰਕਲ ਆਉਂਦੇ ਹੁੰਦੇ ਸੀ ਸਾਡੇ ਘਰੇ, ਡੈਡੀ ਦੇ ਕੋਲ ਆਉਂਦੇ ਸੀ। ਸੋ ਮੇਰੇ ਫਾਦਰ ਇਸ ਬਾਰੇ ਜ਼ਿਆਦਾ ਬਿਹਤਰ ਤਰੀਕੇ ਨਾਲ ਕਮੈਂਟ ਕਰ ਸਕਦੇ ਆ। ਹਾਂ, ਬਟ ਇਹ ਹੈ ਕਿ ਕਦੇ ਕਦੇ ਗੁਰਪੰਥ ਅੰਕਲ ਵੀ ਉਹਨਾਂ ਕੋਲ ਆ ਕੇ ਜਿੱਦਾਂ ਸਿੱਖਣ ਲਈ ਆਉਂਦੇ ਹੁੰਦੇ ਸੀ। ਸੋ ਮੇਰੀ ਤਾਂ ਇੰਨੀ ਕੁ ਮੈਮਰੀ ਹੈ, ਬਾਕੀ ਆਬਵੀਅਸਲੀ ਭਰਾਵਾਂ 'ਚ ਪਿਆਰ ਤਾਂ ਹੁੰਦਾ ਹੀ ਹੈ।
ਗੁਰਪੰਥ ਜੀ ਨੂੰ ਪਿਆਰ ਨਾਲ ਪੰਥ ਜਾਂ ਪੰਥਾ ਵੀ ਅਸੀਂ ਕਹਿੰਦੇ ਸੀਗੇ।
ਪੰਥਾ ਹੀ ਕਹਿੰਦੇ।
ਬੜਾ ਹੀ ਪਿਆਰਾ ਇਨਸਾਨ ਸੀ, ਘੱਟ ਬੋਲਦਾ ਸੀ ਪਰ ਬਹੁਤ ਮਖੌਲੀਆ, ਬੜਾ ਦਿਲਚਸਪ, ਬੜਾ ਸਿਆਣਾ।
ਹਾਂਜੀ ਹਾਂਜੀ।
ਗੁਰਦਾਸ ਮਾਨ ਦੇ ਮੁੱਢਲੇ ਦਿਨਾਂ ਦੇ ਵਿੱਚ ਜਦੋਂ ਸਾਲਾਂ ਬੱਧੀ ਉਹ ਬਕਾਇਦਾ ਟੀਮ 'ਚ ਸ਼ਾਮਲ ਸੀ, ਇੰਚਾਰਜ ਵੀ ਸੀ ਇੱਕ ਤਰ੍ਹਾਂ ਨਾਲ ਤੇ ਮੈਂਡੋਲਿਨ ਵਜਾਉਂਦਾ ਹੁੰਦਾ ਸੀਗਾ ਤੇ ਬੜਾ ਪਿਆਰਾ ਇਨਸਾਨ ਸੀ। ਗੁਰਦਾਸ ਮਾਨ ਤੋਂ ਤਾਂ ਦੁੱਖ ਹੈ ਹੀ, ਇੱਕੋ ਪੇਟੋਂ ਜਨਮ ਲਿਆ ਸੀ ਭਰਾ ਨੇ। ਅਸੀਂ ਵੀ ਸਾਰਾ ਜਿਹੜਾ ਭਾਈਚਾਰਾ ਹੈ ਉਹ ਸਾਰੇ ਇਸ ਦੁੱਖ ਦੇ ਵਿੱਚ ਸ਼ਰੀਕ ਆ ਤੇ ਇਸ ਨੂੰ ਵੱਡਾ ਦੁੱਖ ਮੰਨਦੇ।
ਗੁਰਪੰਥ ਮਾਨ ਜੀ ਨੂੰ ਅਸੀਂ ਤਾਂ ਬਚਪਨ ਤੋਂ ਮੈਂ ਤਾਂ ਦੇਖਦਾ ਰਿਹਾ, ਕਿਉਂਕਿ because Gidderbaha ਦੇ ਰਹਿਣ ਹੋਣ ਕਰਕੇ ਮੈਨੂੰ ਅੱਜ ਵੀ ਉਹ ਪੂਰਾ ਦ੍ਰਿਸ਼ ਯਾਦ ਹੈ, ਜਿਵੇਂ ਉਹ ਵਾਈਟ ਕੁੜਤੇ ਪਜਾਮੇ ਜਾਂ ਸ਼ੇਰਾਂ ਵਾਲੀ ਚਾਲ ਚੱਲਦਾ ਇੱਕ ਇਨਸਾਨ ਆ ਰਿਹਾ। ਅਸੀਂ ਰੋਜ਼ ਸੋਚਣਾ ਇਹ ਕੌਣ ਹੈ, ਤੇ ਫਿਰ ਕਿਸੇ ਨੇ ਦੱਸਿਆ ਇਹ ਗੁਰਦਾਸ ਮਾਨ ਦੇ ਬ੍ਰਦਰ ਨੇ ਤੇ ਬੜੀ ਸੋਹਣੀ ਪਰਸਨੈਲਿਟੀ, ਕਿਉਂਕਿ ਅਹ, ਜਦੋਂ ਤੁਸੀਂ ਬੱਚੇ ਹੁੰਦੇ ਹੋ ਜਾਂ ਤੁਸੀਂ ਯੰਗ ਏਜ ਵੱਧ ਰਹੇ ਹੁੰਦੇ ਹੋ ਤਾਂ ਤੁਹਾਨੂੰ ਹੀਰੋ ਟਾਈਪ ਪਰਸਨੈਲਿਟੀਜ਼ ਪਸੰਦ ਆਉਂਦੀਆਂ ਨੇ ਤੇ ਉਹਦੀ ਹੀਰੋ ਟਾਈਪ ਪਰਸਨੈਲਿਟੀ ਸੀ ਔਰ ਬੜਾ ਸ਼ਾਂਤ ਸੁਭਾਅ, ਕਦੇ ਕਿਸੇ ਬਾਰੇ ਕਿਸੇ ਬਾਰੇ ਕੋਈ ਗੱਲ ਨਹੀਂ ਕਰਨੀ, ਸਿਰਫ ਮਿਊਜ਼ਿਕ ਦੀ ਗੱਲ ਕਰਨੀ। ਮੈਂਡੋਲੀਨ ਵਜਾਉਣ ਦੇ ਬੜੇ ਸ਼ੌਕੀਨ ਸਨ, ਬੜੇ ਅੱਛਾ ਸਿੱਖੇ ਹੋਏ ਸਨ। ਮਾਨ ਸਾਹਿਬ ਦੀਆਂ ਪੁਰਾਣੀਆਂ ਰਿਕਾਰਡਿੰਗਸ ਦੇਖੋਗੇ ਤਾਂ ਉਹਦੇ 'ਚ ਮੈਂਡੋਲੀਨ ਵਜਾ ਰਹੇ ਨੇ ਉਹ। ਤੇ ਸੰਗੀਤ ਨਾਲ, ਔਰ ਫਿਰ ਉਹਨਾਂ ਦੇ ਵਿਆਹ ਤੇ ਅਸੀਂ ਆਪ ਭੰਗੜਾ ਪਾਉਂਦੇ ਰਹੇ ਹਾਂ। ਫਿਰ ਅਸੀਂ ਮਾਨ ਸਾਹਿਬ ਦੇ ਸਰਕਲ 'ਚ ਜਿੰਨੇ ਵਿਆਹ ਸ਼ਾਦੀ ਹੁੰਦੇ ਸੀ, ਉਹਦੇ 'ਚ ਇਕੱਠੇ ਅ, ਹੁੰਦੇ ਰਹੇ। ਸੋ ਉਹਦਾ ਸੁਭਾਅ, ਉਹਨਾਂ ਦੀ ਪਰਸਨੈਲਿਟੀ, ਉਹਨਾਂ ਦਾ ਸਮਰਪਣ ਆਪਦੇ ਭਰਾ ਪ੍ਰਤੀ, ਮਾਨ ਸਾਹਿਬ ਪ੍ਰਤੀ ਜੋ ਸੀ, ਅ, ਉਹ ਕਮਾਲ ਦਾ ਸੀ। ਔਰ ਇਸ ਵੇਲੇ ਬਸ ਅ, ਜਿਸ ਬਿਮਾਰੀ ਦੇ ਨਾਲ ਉਹ ਗਏ ਨੇ, ਉਹ ਬਹੁਤ ਮੰਦਭਾਗੀ ਹੈ। ਕਿ
ਮਾਨ ਸਾਹਿਬ ਤੇ ਉਹਨਾਂ ਦੀ ਸਾਂਝ ਕਿਹੋ ਜਿਹੀ ਸੀ? ਕਿ ਤੁਸੀਂ ਤਾਂ ਜਾਣਦੇ ਹੋ, ਪਿੰਡ 'ਚ ਕਿਹੋ ਜਿਹੀ ਸਾਂਝ ਸੀ ਇਹਨਾਂ ਦੀ ਦੋਵਾਂ ਭਰਾਵਾਂ ਦੀ?
ਯਾਰਾਂ ਵਾਲਾ ਰਿਸ਼ਤਾ ਸੀ, ਪਿਓ ਪੁੱਤ ਵਾਲਾ ਰਿਸ਼ਤਾ ਸੀ ਔਰ ਇੱਕ ਦੂਜੇ ਨੂੰ ਸਪੋਰਟ ਕਰਨ ਵਾਲਾ ਰਿਸ਼ਤਾ ਸੀ।
ਹੂੰ
ਉਹ ਮਾਨ ਸਾਹਿਬ ਦੇ ਬਾਰੇ ਕਦੇ ਵੀ ਕੋਈ ਉੱਚੀ ਗੱਲ ਨਹੀਂ ਸੀ ਕਰਦੇ ਕਿ ਉੱਥੇ ਅਸੀਂ ਐ ਫੱਟੇ ਚੱਕਦੇ ਜੀ, ਉੱਥੇ ਅਸੀਂ ਪੰਜਾਹ ਹਜ਼ਾਰ ਬੰਦੇ ਨੂੰ ਕਮਲਾ ਕਰਤਾ ਜਾਂ ਅਸੀਂ ਜੀ ਉੱਥੇ ਆਹ ਕਰਤਾ, ਨੈਵਰ।
ਹੂੰ ਹੂੰ
ਹਮੇਸ਼ਾ ਕਹਿਣਾ ਜੀ ਵਧੀਆ ਰਿਹਾ, ਬਸ ਬਹੁਤ ਅੱਛਾ ਰਿਹਾ। ਜਿਵੇਂ ਮਾਨ ਸਾਹਿਬ ਨੇ ਸੁਭਾਅ ਤਾਂ ਦੇਖੋ ਤੁਹਾਡਾ,
ਕਿ ਮਾਨ ਸਾਹਿਬ ਬਹੁਤ ਪੋਜ਼ਿਟਿਵਿਟੀ ਵਰਗੇ ਇਨਸਾਨ ਹਨ, ਉਹ ਅਗਰ ਸਟੇਜ ਤੋਂ ਵੀ ਗੱਲ ਕਰਦੇ ਬੜੀ ਇੱਕ ਸਕੂਨ ਜਿਹਾ ਮਿਲਦਾ ਵੈ, ਕਿਉਂਕਿ ਉਹਨਾਂ ਦੇ ਜਿਹੜੇ ਬ੍ਰਦਰ ਸੀ ਉਹ ਕਿਹੋ ਜਿਹੀ ਸ਼ਖਸੀਅਤ ਸੀ, ਪਰਸਨੈਲਿਟੀ ਉਹੋ ਜਿਹੀ?
ਬਸ ਉਦਾਂ ਦੇ ਸੀ, ਉਹ ਬੋਲਦੇ ਘੱਟ ਸੀ, ਕਿਉਂਕਿ ਮਾਨ ਸਾਹਿਬ ਦਾ ਜਿਹੜਾ ਕਿੱਤਾ ਹੈ ਜਾਂ ਸਾਡਾ ਪ੍ਰੋਫੈਸ਼ਨ ਹੈ, ਸਾਨੂੰ ਸਟੇਜ ਤੇ ਬੋਲਣਾ ਪੈਂਦਾ, ਗੱਲ ਕਰਨੀ ਪੈਂਦੀ ਹੈ ਪੋਜ਼ਿਟਿਵ, ਜਿੱਦਾਂ ਦਾ ਮਰਜ਼ੀ ਤੁਹਾਡੇ ਅੰਦਰ ਜੋ ਮਰਜ਼ੀ ਚੱਲ ਰਿਹਾ ਹੋਵੇ, ਲੋਕਾਂ ਸਾਹਮਣੇ ਤੁਸੀਂ ਪੋਜ਼ਿਟਿਵ ਰਹਿ ਕੇ ਹੀ ਗੱਲ ਕਰ ਸਕਦੇ।
ਅੱਛਾ। ਹੂੰ ਹੂੰ ਹੂੰ
ਸੋ ਉਹ ਮਾਨ, ਪਰ ਉਹ ਬੋਲਦੇ ਬਹੁਤ ਘੱਟ ਸੀ।
ਹੂੰ
ਉਹਨਾਂ ਨੇ ਦਸਾਂ ਗੱਲਾਂ ਦੇ ਵਿੱਚੋਂ ਇੱਕ ਗੱਲ ਦਾ ਜਵਾਬ ਦੇਣਾ, ਉਹ ਵੀ ਬਹੁਤ ਸ਼ਾਂਤ ਹੋ ਕੇ।
ਹੂੰ
ਔਰ ਸੰਗੀਤ ਕਰਕੇ ਸਾਡੀ ਸਾਂਝ ਸੀ। ਔਰ ਬਸ ਹੁਣ ਜੋ ਹੋਇਆ ਅੱਜ, ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਔਰ ਕੈਂਸਰ ਵਰਗੀ ਬਿਮਾਰੀ ਤੋਂ ਨਿਜਾਤ ਪਾਉਣ ਦੀ ਕੋਈ ਦਵਾਈ, ਕੋਈ ਔਸ਼ਧੀ, ਕੋਈ ਇਸ ਤਰ੍ਹਾਂ ਦਾ ਹੋਵੇ ਕਿ ਹੋਰ ਇਨਸਾਨੀ ਜਾਨਾਂ ਨਾ ਜਾਣ, ਬਸ ਇਹੀ।
ਹੂੰ।